माननीय पुलिस कमिश्नर अमृतसर सरदार गुरप्रीत सिंह पुल्लर साहब उणा दी हिदायत अनुसार अमृतसर पुलिस कमिश्नरेट ने पिछले 24 घंटेਾਂ ਚ 5 ਮੁਕਦਮੇ ਕਮਰਸ਼ਲ ਕੁਆਟਿਟੀ ਦੇ ਐਨਡੀਪੀਐਸ ਦੇ ਦਰਜ ਕੀਤੇ ਆ ਵੱਖ-ਵੱਖ ਥਾਣਿਆਂ ਚ ਜਿਹੜੇ 5 ਮੁਕਦਮੇ ਹੈਗੇ ਆ ਉਹਨਾਂ ਵਿੱਚ ਅਸੀਂ 6 ਗ੍ਰਿਫਤਾਰੀਆਂ ਪਾਈਆਂ ਤੇ ਜਿਹੜਾ ਪਹਿਲਾ ਮੁਕਦਮਾ ਹੈਗਾ ਪੀਐਸ ਛਾਟਾ ਦਾ ਐਫਆਈਆਰ ਨੰਬਰ 38 ਉਹਦੇ ਚ ਅਸੀਂ ਅਮਨਦੀਪ ਸਿੰਘ ਲਾਇਸ ਸੋਨੋ ਤੇ ਪਵਨ ਕੁਮਾਰ ਲਾਇਸ ਗੋਰਾ ਰੈਸ ਕੀਤੇ ਆ ਤੇ ਇਹਨਾਂ ਤੋਂ ਸਾਨੂੰ 265 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਨੰਬਰ 2 ਮੁਕਦਮਾ ਮੁਕਬੂਲਪੁਰੇ ਦਾ ਹੈਗਾ ਹੈ। ਐਫ ਆਈ ਆਰ ਨੰਬਰ 25। ਇਹਦੇ ਚ ਅਸੀਂ ਰਣਜੀਤ ਸਿੰਘ ਲਾਇਸ ਜਮੀ ਅਰੈਸਟ ਕੀਤਾ। ਇਹਤੋਂ ਸਾਨੂੰ 270 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਬਾਕੀ ਤਿੰਨ ਮੁਕਦਮੇ ਬੀ ਡਿਵੀਜ਼ਨ ਥਾਣੇ ਦੇ ਹੈਗੇ ਆ। ਐਫ ਆਈ ਆਰ ਨੰਬਰ 383940। ਇਹਦੇ ਚ ਅਸੀਂ ਖੁਸ਼ਵੰਤ ਸਿੰਘ ਲਾਇਸ ਲੋਸਾ ਹੈਪੀ son of ਨਰੇਸ਼ ਕੁਮਾਰ ਤੇ ਵਿਰੇਂਦਰ ਕੁਮਾਰ ਲਾਇਸ ਬਿੰਦੂ ਅਰੈਸਟ ਕੀਤੇ ਆ। ਇਹਨਾਂ ਤੋਂ ਸਾਨੂੰ 260 ਗ੍ਰਾਮ 270 ਗ੍ਰਾਮ ਤੇ 265 ਗ੍ਰਾਮ ਰਿਸਪੈਕਟਿਵਲੀ ਹਿਰਨ ਬ੍ਰਾਮਾ ਦੁਈਏ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਹੈ ਜਿਹੜੇ ਅਸੀਂ 6 ਬੰਦੇ ਅਰੈਸਟ ਕੀਤੇ ਇਹਨਾਂ ਤੇ ਪਹਿਲਾਂ ਹੀ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰ ਸਿਗੇ ਪਹਿਲਾਂ ਤੇ ਵੱਖ-ਵੱਖ ਮੁਕਦਮੇ ਦਰ ਸਿਗੇ ਵੱਖਰੇ-ਵੱਖਰੇ ਥਾਣਿਆਂ 'ਚ ਤੇ ਇਹ ਫਿਲਹਾਲ ਬੇਲ ਤੇ ਬਾਹਰ ਸਿਗੇ ਤੇ ਇਹਨਾਂ ਦੇ ਅਸੀਂ ਨਾਲ ਦੇ ਨਾਲ ਹੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਪਤਾ ਚੱਲੇਗਾ ਅਸੀਂ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਇਹਦੇ ਨਾਲ ਨਾਲ ਮੈਂ ਦੱਸਣਾ ਚਾਹਨਾ ਕਿ ਇਹਨਾਂ ਨੂੰ ਰਿਸਕ ਕਰਕੇ ਇਹ ਪੂਰਾ 1 ਕਿਲੋ 323 ਗ੍ਰਾਮ ਸਾਨੂੰ ਬਰਾਮਦ ਹੋਈ ਹੈ ਪੰਜਾਬ ਪੁਲਿਸ ਤੇ ਪੁਲਿਸ ਕਮਿਸ਼ਨਰ ਟੰਮਰੇ ਸਰ ਵਚਨ ਬੰਦਾ ਹੈ ਸ਼ਹਿਰ ਵਿੱਚ ਅਮਨ ਕਾਨੂੰਨ ਦੀ ਸ਼ਾਂਤੀ ਬਣਾਈ ਰੱਖਣ ਲਈ ਧੰਨਵਾਦ